ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਨਵੇਂ ਮਾਡਲ ਦੇ ਵਿੱਚ ਛੇ ਸੌ ਪੰਜ P S ਆ ਗਿਆ ਜੀ, ਫੋਰ ਬਾਈ ਫੋਰ ਟਰਬੋ ਵਾਲਾ ਜੀ, ਵਿਦ ਟਰਬੋ ਲੱਗੀ ਹੋਈ ਜੀ, ਨਿਊ ਮਾਡਲ ਦੇ ਵਿੱਚ ਵਿਦ ਆਲ ਅਸੈਸਰੀ। ਜਿਹੜੇ ਕਿਸਾਨ ਵੀਰ ਦੀ ਡਿਮਾਂਡ ਸੀ ਛੇ ਸੌ ਪੰਜ ਫੋਰ ਬਾਈ ਫੋਰ ਵਿਦ ਅਸੈਸਰੀ ਦੇ ਬੁਕਿੰਗ ਕਰਵਾਉਣਾ ਹੈ, ਉਹ ਕਰਵਾ ਸਕਦਾ ਜੀ। ਅਜੇ ਵੇਟਿੰਗ ਦੇ ਵਿੱਚ ਚੱਲ ਰਿਹਾ ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਦੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। four by four with turbo with all accessory, phone number ਸੱਤਰ ਤੀਹ ਸਤਾਈ ਪੈਂਹਠ ਤੇਈ ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।